ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. POSU-NAMA YouTube channel the team ਅੱਜ ਪਿੰਡ ਜੋਗੇਵਾਲ ਨਜ਼ਦੀਕ ਬਲਾਚੌਰ ਪਹੁੰਚੀ ਹੈ ਔਰ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਕ ਉਹ ਪੁਰਾਣਾ ਖੂਹ, ਜਿਹੜਾ ਖੂਹ ਕਦੇ ਪਿੰਡ ਦਾ ਸ਼ਿੰਗਾਰ ਬਣਦਾ ਸੀ। ਇਹਨਾਂ ਖੂਹਾਂ ਦੇ ਉੱਪਰ ਬੜੀਆਂ ਰੌਣਕਾਂ ਹੋਇਆ ਕਰਦੀਆਂ ਸੀ ਔਰ ਪੂਰਾ ਪਿੰਡ ਇਸ ਖੂਹ ਤੋਂ ਪਾਣੀ ਭਰਦਾ ਸੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਹੌਲੀ ਹੌਲੀ ਇਹ ਜਿਹੜਾ ਸਾਡਾ ਕਲਚਰ ਹੈ, ਇਹ ਜਿਹੜਾ ਹੈ ਇਹ ਲੁਪਤ ਹੋ ਚੁੱਕਾ ਹੈ ਔਰ ਬਹੁਤ ਸਾਰੇ ਅਜੇ ਵੀ ਖੂਹ ਅਜਿਹੇ ਨੇ ਜਿਨ੍ਹਾਂ ਨੂੰ ਢੱਕ ਦਿੱਤਾ ਗਿਆ ਹੈ ਜਾਂ ਕਹਿ ਸਕਦੇ ਹਾਂ ਕਿ ਜਿਨ੍ਹਾਂ ਨੂੰ ਪੂਰ ਦਿੱਤਾ ਗਿਆ ਹੈ। ਸੋ ਇਹ ਜਿਹੜਾ ਖੂਹ ਹੈ, ਪਤਾ ਨਹੀਂ ਕਿੰਨੇ ਸਾਲ ਪੁਰਾਣਾ ਹੈ। ਤੁਸੀਂ ਇਮੇਜਿਨ ਕਰਕੇ ਦੇਖੋ ਕਿ ਜਦੋਂ ਪੁਰਾਣੇ ਸਮੇਂ ਦੇ ਵਿੱਚ ਇੱਥੇ ਰੌਣਕਾਂ ਲੱਗਿਆ ਕਰਦੀਆਂ ਸੀ, ਪਿੰਡ ਦੀਆਂ ਔਰਤਾਂ ਪਾਣੀ ਭਰਦੀਆਂ ਸੀ ਔਰ ਕਈ ਵਾਰ ਇੱਥੇ ਕੱਪੜੇ ਵੀ ਧੋਏ ਜਾਂਦੇ ਸੀਗੇ। ਮਤਲਬ ਕਹਿਣ ਦਾ ਇਹ ਸੀਗਾ ਵੀ ਮੇਲਿਆਂ ਵਰਗਾ ਮਾਹੌਲ ਜਿਹੜਾ ਇਹਨਾਂ ਖੂਹਾਂ ਉੱਪਰ ਲੱਗਦਾ ਹੈ। ਲੇਕਿਨ ਅੱਜ ਬਹੁਤ ਸਾਰੇ ਪਿੰਡਾਂ ਵਿੱਚ ਜਾਣ ਦਾ ਮੌਕਾ ਮਿਲਦਾ ਹੈ ਔਰ ਜਦੋਂ ਅਸੀਂ ਉਸ ਪਿੰਡ ਵਿੱਚ ਜਾਂਦੇ ਹਾਂ ਤੇ ਖੂਹ ਜਾਂ ਪੂਰ ਦਿੱਤੇ ਜਾਂਦੇ ਆ ਜਾਂ ਢੱਕ ਦਿੱਤੇ ਜਾਂਦੇ ਆ। ਲੇਕਿਨ ਇਹ ਦੇਖ ਲਓ ਕਿ ਖੂਹ ਅਜੇ ਵੀ ਬਰਕਰਾਰ ਹੈ, ਲੇਕਿਨ ਉੱਪਰ ਜਾਲਾ ਇਸ ਕਰਕੇ ਪਾ ਦਿੱਤਾ ਕਿਉਂਕਿ ਖੁੱਲਾ ਹੈ, ਬੱਚੇ ਜਿਹੜੇ ਨੇ ਸ਼ਰਾਰਤੀ ਨੇ, ਤਾਂ ਕਿ ਇੱਧਰ ਉੱਧਰ ਉਹ ਨਜ਼ਰ ਨਾ ਮਾਰਨ, ਤਾਂ ਵਿੱਚ ਨਾ ਕਿਸੇ ਤਰ੍ਹਾਂ ਉਹ ਗਿਰ ਜਾਣ। ਸੋ ਸਾਡੇ ਨਾਲ ਅੱਜ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮੋਹਾਲੀ ਦੇ ਪ੍ਰੈਜ਼ੀਡੈਂਟ ਜਿਹੜੇ ਨੇ ਸ਼੍ਰੀ ਅਮਰਚੰਦ ਜੀ, ਉਹ ਜੁੜੇ ਹੋਏ ਨੇ, ਜਿਨ੍ਹਾਂ ਦੇ ਨਾਨਕਿਆਂ ਦਾ ਪਿੰਡ ਹੈ। ਔਰ ਮੈਂ ਹੱਸ ਰਿਹਾ ਸੀ, ਨਾਨਕੇ ਯਾਰ ਬੜੀ ਦੂਰ ਬਣਾਤੇ ਹੈ, ਕਿਉਂਕਿ ਕਾਫੀ ਦੇਰ ਦੇ ਅਸੀਂ ਚੱਲੇ ਹੋਏ ਆ। ਖੈਰ, ਜੋ ਆ ਕੇ ਸਾਨੂੰ ਕਲਚਰ ਮਿਲਿਆ ਉਹ ਕਾਬਲੇ ਤਾਰੀਫ ਹੈ। ਔਰ ਅਮਰਚੰਦ ਜੀ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਜੀ।
ਤੁਸੀਂ ਵਾਕਈ ਨਜ਼ਾਰਾ ਲਿਆਤਾ ਪਿੰਡ ਦਿਖਾ ਕੇ।
ਉਹ ਪਿੰਡ ਤਾਂ ਦੇਖੋ ਗੱਲ ਇਹ ਹੈ ਵੀ ਨਾਨਕਿਆਂ ਦਾ ਵੈਸੇ ਤਾਂ ਨਾਂ ਹੀ ਜਿਵੇਂ ਕਹਿੰਦੇ ਹੁੰਦੇ ਬੜਾ ਉਹ ਦਿਮਾਗ 'ਚ ਦਿਲ ਤੇ ਅਸੀਂ ਲੰਘਦੇ ਜਦੋਂ ਵੀ ਉਹ ਕਈ ਵਾਰ ਆਪਾਂ ਬੇਟਾਈਮੇ ਹੁੰਦੇ ਆ।
ਬੜਾ ਵੱਡਾ ਨਾਮ ਹੈ।
ਅੱਜ ਬਾਈ ਚਾਂਸ ਆਪਣੇ ਕੋਲ ਟਾਈਮ ਸੀਗਾ ਤੇ ਮੈਂ ਕਿਹਾ ਇੱਕ ਸਾਡੇ ਪਟਵਾਰੀ ਸਾਹਿਬ ਸਾਡੇ ਮਾਮਾ ਜੀ ਦੇ ਲੜਕੇ ਨੇ, ਵੱਡੇ ਮਾਮਾ ਜੀ ਹਰਬੰਸ ਸਿੰਘ ਪਟਵਾਰੀ ਰਿਟਾਇਰ ਹੋਏ ਆ।
ਜੀ ਜੀ ਅੱਛਾ ਜੀ, ਅੱਛਾ, ਵਾਹ ਜੀ ਜੀ।
ਤੇ ਇਹਨਾਂ ਨਾਲ ਸਾਡਾ ਦੇਖੋ ਭਰਾ ਤਾਂ ਸਾਡੇ ਹੈਗੇ ਹੀ ਹੈ, ਪਰ ਵੈਸੇ ਵੀ ਇਹਨਾਂ ਨਾਲ ਬਹੁਤ ਜ਼ਿਆਦਾ ਆਪਸ ਵਿੱਚ ਜਿਹੜਾ ਹੈਗਾ ਦੋਸਤਾਨਾ ਕਹਿ ਲਈਏ ਜਾਂ ਪਿਆਰ ਹੈ।
ਨੈਚੁਰਲ ਪਿਆਰ ਹੈ ਜੀ।
ਤੇ ਬਾਕੀ ਹੁਣ ਸਾਡੇ ਨਾਨਕਿਆਂ ਦੇ ਵਿੱਚੋਂ ਸਾਡੇ ਮਾਮਾ ਜੀ ਇੱਕ ਹੁਣ ਬੈਠੇ ਨੇ ਹਾਲੇ ਠੀਕ ਠਾਕ ਹੈਨਾ, ਤੇ ਬਾਕੀ ਤਾਂ ਪਰਿਵਾਰ ਬਜ਼ੁਰਗ ਸੀ ਸਾਰੇ ਹਨਾ, ਉਹ ਮਿਲਦੇ ਆ ਮਾਮਾ ਜੀ ਨੂੰ।
ਅੱਛਾ ਜੀ, ਵਾਹ ਜੀ ਵਾਹ। ਹਾਂ ਜੀ ਜੀ ਜੀ
ਬਾਕੀ ਤੁਸੀਂ ਖੂਹ ਦੀ ਗੱਲ ਕਰਦੇ ਸੀਗੇ, ਇਹ ਫਿਰ ਇੱਥੇ ਅਸੀਂ ਖੁਦ ਆ ਕੇ ਨਹਾ ਕੇ ਧੋ ਕੇ ਸਾਰਿਆਂ ਨੂੰ ਰਾਤ ਕਈ ਕਈ ਰਾਤ ਰਹਿ ਕੇ ਜਿੱਤੇ ਜਾਂਦੇ ਰਹੇ ਆ।
ਜੀ ਜੀ, ਹਾਂ ਹਾਂ ਹਾਂ, ਅੱਛਾ ਜੀ
ਬਿਫੋਰ ਮੈਰਿਜ, ਮੈਰਿਜ ਤੋਂ ਬਾਅਦ ਹੀ ਮਿਲ ਕੇ ਜਦੋਂ ਮਿਲ ਕੇ ਫਿਰ ਅਸੀਂ ਬਾਹਰ ਨੌਕਰੀ ਕਰਨ ਲੱਗ ਗਏ ਨਾ, ਫਿਰ ਐਸਾ ਹੋਇਆ ਉਹ ਬੰਦਾ ਉੱਥੇ ਜੋਗੇ ਰਹਿ ਗਿਆ ਹੈਨਾ
ਜੀ, ਹਾਂ ਜੋ ਰਹਿ ਗਿਆ।
ਟੁੱਟ ਜਾਂਦਾ ਜੀ।
ਹਨਾ। ਫਿਰ ਨਹੀਂ ਰੌਣਕਾਂ ਦੇ ਵਿੱਚ ਦੱਸਣ ਵਾਲੀ ਕਿਹੜੀ ਗੱਲ ਹੈ, ਮਿਲ ਕੇ ਰੌਣਕਾਂ ਹੀ ਰੌਣਕਾਂ ਸੀਗੀਆਂ, ਰੌਣਕਾਂ ਹੀ ਰੌਣਕਾਂ ਸੀ, ਸਾਰੇ ਮੇਲੇ ਹੀ ਲੱਗਦੇ, ਇੱਕ ਤਰ੍ਹਾਂ ਮੇਲਾ ਹੀ ਹੁੰਦਾ ਸੀ।
ਅੱਛਾ, ਕਿਸ ਤਰ੍ਹਾਂ ਦੀਆਂ ਰੌਣਕਾਂ ਹੋਇਆ ਕਰਦੀਆਂ ਸੀ ਅਮਰਚੰਦ ਜੀ? ਹੈ ਹਾਂ, ਕੋਈ ਨਹੀਂ, ਕੋਈ ਨਹੀਂ।
ਜਿਹੜੇ ਇਹ ਖੂਹ ਨੇ ਨਾ ਪਿੰਡ ਦੇ ਹੀ ਇੱਕ ਧਰੋਹਰ ਮਤਲਬ ਕਿ ਨੂੰ ਕਹਿ ਸਕਦੇ ਹਾਂ ਅਸੀਂ।
ਹਾਂ ਜੀ, ਨਿਸ਼ਾਨੀ।
ਦੇਖੋ ਇੱਥੇ ਖਾਣ ਪੀਣ ਨੂੰ ਵੀ ਪਾਣੀ, ਆਪ ਨੂੰ ਵੀ, ਡੰਗਰਾਂ ਨੂੰ ਵੀ, ਧੋਣ ਨੂੰ ਵੀ, ਕੱਪੜਿਆਂ ਨੂੰ, ਕੀ ਕੀ ਨਹੀਂ ਸੀ, ਇੱਕ
ਓਹੋ, ਕੱਪੜਿਆਂ ਨੂੰ
ਆਹ ਚੱਕ ਬਣੇ ਵੇ ਜੀ,
ਸੋਰਸ ਹੈ ਨਾ।
ਜੀ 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 ਜੀ
ਇੱਥੇ
ਆਹ ਦੇਖੋ ਆਹ ਪਾਣੀ ਦੇ ਭਰਦੇ ਸੀ, ਇੱਥੋਂ ਚੱਲ ਕੇ ਉਹ ਲੱਗੇ ਹੁੰਦੇ ਸੀ
ਜੀ, ਹਾਂ
ਪਾਣੀ ਨਹਾਉਂਦੇ
ਉੱਪਰ ਉਹ ਖਿੱਚਣ ਨੂੰ, ਲਾਸ਼ ਲੱਜ ਲੱਜ ਜਿਹਨੂੰ ਕਹਿੰਦੇ ਆ, ਇਹ ਤਾਂ ਸਾਡੀ ਭਾਸ਼ਾ 'ਚ ਲਾਸ਼ ਕਹਿੰਦੇ, ਲਾਸ਼
ਹਾਂ, ਲੱਜ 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 ਜਿਹੜੀ ਹੁੰਦੀ ਹੈ ਜੀ, ਸਾਡੇ ਦੁਆਬੇ ਵਿੱਚ ਲੱਜ ਕਹਿੰਦੇ ਆ। ਉਹ ਬਾਲਟੀ ਥੱਲੇ ਜਾਂਦੀ ਸੀ ਤਾਂ ਉਹਨੂੰ ਖਿੱਚਦੇ ਸੀ।
ਲੱਜ ਵੀ ਕਹਿੰਦੇ ਆ ਤੇ ਹੈਨਾ। ਤੇ ਉਹ ਕੀ ਨਜ਼ਾਰਾ ਹੁੰਦਾ ਸੀਗਾ।
ਹਾਂ
ਤੇ ਇੱਥੇ ਸਾਰੇ ਜਿਹੜੇ ਸਾਡੇ
ਨਾ ਜੀ, ਜਿੰਨਾ ਹੁਣ ਆਪਾਂ ਆਪਣੇ ਇਹ ਪਾਣੀ ਹੈ, ਆਪਾਂ ਫਰਿੱਜ 'ਚ ਰੱਖਦੇ ਆਂ ਉਹਦੇ ਨਾਲੋਂ ਵੀ ਵਧੀਆ ਸੀਗਾ ਸਵੱਛ ਪਾਣੀ।
ਜੀ, ਹਾਂ,
ਮਤਲਬ ਕੋਈ ਇਦਾਂ ਦੀ ਲੋੜ ਨਹੀਂ ਸੀ। ਉਧਰੋਂ ਬੰਦੇ ਨੇ ਰੋਟੀ ਖਾਣ ਬਹਿ ਜਾਣਾ, ਉਧਰ ਕਿਹੜਾ ਪਾਣੀ ਭਰ ਲਿਓ।
ਵਾਹ ਜੀ ਵਾਹ,
ਇੰਨਾ ਪਵਿੱਤਰ ਪਾਣੀ ਸੀਗਾ, ਸਾਫ਼ ਸੀਗਾ।
ਆਹੋ ਵੀ ਤੇਰਾ ਵਿਕਦਾ ਜੈ ਕਰੇ ਪਾਣੀ, ਲੋਕਾਂ ਦਾ ਨਹੀਂ ਦੁੱਧ ਵਿਕਦਾ ਹੈ। ਔਰ ਸੱਚਮੁੱਚ। ਅੱਛਾ ਜੱਸਲ ਸਾਹਿਬ, ਕਿਤੇ ਨਾ ਕਿਤੇ ਇੱਕ ਸਮਾਂ ਸੀ ਜਦੋਂ ਨਾਨਕੇ ਜਾਣ ਦਾ ਬੜਾ ਚਾਅ ਸੀਗਾ, ਭੂਆ ਦੇ ਕੋਲ ਜਾਣ ਦਾ ਬੜਾ ਚਾਅ ਸੀ, ਔਰ ਤੁਸੀਂ ਵੀ ਉਹ ਵਕਤ ਦੇਖਿਆ ਹੈ ਕਿ ਸਾਰੀ ਸਾਰੀ ਰਾਤ ਫੇਰ ਗੱਲਾਂ 'ਚ ਹੀ ਨਿਕਲ ਜਾਂਦੀ ਸੀ। ਫੇਰ ਕਹਿਣਾ ਵੀ ਇੰਜ ਕਰੋ, ਚਾਹ ਹੀ ਬਣਾ ਲਓ ਘੁੱਟ, 2-2 3-3 ਵਜੇ ਚਾਹ ਬਣਾ ਕੇ ਫਿਰ ਗੱਲਾਂ ਵਿੱਚ ਜੁੜ ਜਾਣਾ। ਉਹ ਸਮਾਂ ਮੈਨੂੰ ਨਹੀਂ ਲੱਗਦਾ ਕਿ ਦੁਬਾਰਾ ਆ ਸਕੇਗਾ।
ਰਿਸ਼ਤੇਦਾਰ ਦਾ
ਉਹ ਦੁਬਾਰਾ ਜਿਹੜਾ ਸਮਾਂ ਹੁਣ ਵੀ ਹੈਗਾ, ਜਿਨ੍ਹਾਂ ਦੇ ਮਨ 'ਚ ਸੋਸ਼ਲ ਹੋਣਾ ਹੈਗਾ ਇਹ ਨਹੀਂ ਕਿ ਹੈ ਨਹੀਂਗਾ।
ਜੀ, ਹਾਂ ਹਾਂ
ਜੇ ਅੱਜ ਵੀ ਸੰਗਤ ਜੁੜਦੀ ਹੈ ਜੇ ਅੱਜ ਵੀ ਸੰਗਤ ਜੁੜਦੀ ਹੈ ਤੇ ਸੋਸ਼ਲ ਹੋ ਕੇ ਹੀ ਜੁੜਦੀ ਹੈ।
ਜੀ, ਜੁੜਦੀ ਹੈ।
ਸੋ ਜਦੋਂ ਸਾਡੇ ਮਨ 'ਚ ਇਹੋ ਹੀ ਹੈ ਨਹੀਂ ਵੀ ਅਸੀਂ ਸੋਸ਼ਲ ਹੋਣਾ ਆ, ਅਸੀਂ ਆਏ ਗਏ ਦੇ ਨਾਲ ਪਿਆਰ ਕਰਨਾ ਤਾਂ ਹੀ ਸਾਨੂੰ ਅੱਗੇ ਪਿਆਰ ਮਿਲੂਗਾ।
ਜੀ,
ਤੇ ਮੇਰੇ ਕੋਲ ਤਾਂ ਅੱਜ ਵੀ ਕੋਈ ਘਰ ਦਾ ਆ ਜਾਵੇ, ਕੋਈ ਰਿਸ਼ਤੇਦਾਰ ਆ ਜਾਵੇ, ਕੋਈ ਮਿਸ਼ਨਰੀ ਬੰਦਾ ਆ ਜਾਵੇ, ਕੋਈ ਸਾਥੀ ਆ ਜਾਵੇ, ਮੈਂ ਕਹਿੰਦਾ ਵੀ ਭਾਵੇਂ ਸਾਰੀ ਰਾਤ ਜਾਗੋ।
ਬਿਲਕੁਲ, ਹਾਂ ਹਾਂ ਹਾਂ।
ਈਵਨ ਮੈਂ ਯਾਤਰਾ ਦੇ ਦੌਰਾਨ ਕਹਿੰਦਾ ਰਿਹਾ, ਜਿੱਥੇ ਵੀ ਰੁਕੇ ਆ, ਆਓ ਵੀ ਬੈਠੋ, ਲੋਕਾਂ ਨੂੰ ਕਰੋ ਗੱਲਬਾਤ।
ਜੀ,
ਇਹ ਨਹੀਂ ਕਿ ਸਮਾਂ ਨਹੀਂ ਆਉਣਾ, ਸਮਾਂ ਬੰਦਾ ਖੁਦ ਗਵਾਉਂਦਾ। ਸਮਾਂ ਤਾਂ ਉਹੀ ਆ, ਉਹੀ ਸੂਰਜ ਚੜ੍ਹ ਰਿਹਾ, ਉਹੀ ਚੰਦਰਮਾ ਚੜ੍ਹ ਰਿਹਾ, ਉਹੀ ਹਵਾ ਆ, ਉਹੀ ਸਭ ਕੁਝ ਆ ਸਾਡੇ ਵਿੱਚ ਜਿਹੜਾ ਲਾਲਚ ਆ, ਉਹ ਦਿਨ ਬ ਦਿਨ ਸਵਾਰਥਾਂ ਨੇ ਵਧਾ ਦਿੱਤਾ ਇਸ ਕਰਕੇ ਸਵਾਰਥਾਂ ਨੂੰ ਛੱਡ ਕੇ ਥੋੜਾ ਜਿਹਾ ਪਿਆਰ ਲੋਕਾਂ ਦੇ ਪ੍ਰਤੀ, ਮਨੁੱਖਤਾ ਦੇ ਪ੍ਰਤੀ, ਇਨਸਾਨੀਅਤ ਨੂੰ ਦੇਖਦੇ ਹੋਏ ਕਰਨਾ ਪੈਣਾ ਤਾਂ ਜਾ ਕੇ ਸਮਾਂ ਤਾਂ ਅੱਜ ਵੀ ਉਹੀ ਹੈ।
ਜੀ। ਜੀ। ਜੀ, ਬਿਲਕੁਲ ਬਿਲਕੁਲ। ਅੱਛਾ ਅਮਰਚੰਦ ਜੀ, ਤੁਸੀਂ ਉਹ ਰੌਣਕਾਂ ਦੇਖੀਆਂ ਖੂਹ ਦੀਆਂ, ਤੁਸੀਂ ਖੁਦ ਮਾਣੀਆਂ ਵੀ ਹੋਈਆਂ ਇਹ ਰੌਣਕਾਂ।
ਅਸੀਂ ਜਦੋਂ, ਮੈਂ ਦੱਸਦਾ ਨਾ, ਬਿਫੋਰ ਮੈਰਿਜ ਤਾਂ ਅਸੀਂ ਆਉਂਦੇ ਜਾਂਦੇ ਸੀ ਬਹੁਤ। ਇਹ ਵੀ ਸਰਪੰਚ ਜੀ, ਉਹ ਸਾਡੇ ਮਾਮਾ ਜੀ ਦੇ ਲੜਕੇ, ਆਪਣੇ ਇਹਨਾਂ ਤੋਂ ਛੋਟੇ ਭਰਾ, ਦੋ ਛੋਟੇ ਹੈ, ਤੇ ਤਕਰੀਬਨ ਸਾਰੇ ਆਉਂਦੇ ਜਾਂਦੇ ਸੀਗੇ। ਬਹੁਤ ਜ਼ਿਆਦਾ ਆਪਸ ਵਿੱਚ। ਹੁਣ ਜਦੋਂ ਵਿਆਹ ਸ਼ਾਦੀ ਹੋ ਜਾਂਦੀ ਹੈ ਨਾ, ਫਿਰ ਥੋੜਾ ਡਾਇਵਰਟ ਹੋ ਜਾਂਦਾ
ਬੱਚਿਆਂ ਵਿੱਚ ਵੀ, ਹੋਰ ਵੀ। ਜੀ ਜੀ, ਬਿਲਕੁਲ।
ਤੇ ਬਾਕੀ ਜਿਹੜੀਆਂ ਉਹ ਯਾਦਾਂ ਤਾਂ ਖੈਰ ਦਿਮਾਗ 'ਚ ਵੈਸੇ ਆਉਂਦੀਆਂ ਹੀ ਆ ਜਦੋਂ ਵੀ ਕਿਤੇ ਦੇਖਦੇ ਆ ਜਾਂ।
ਅੱਛਾ ਵੀਰ ਜੀ, ਤੁਸੀਂ ਇਹ ਦੱਸੋ ਕਿ ਜਿਹੜਾ ਜਾਲ ਉੱਪਰ ਲੱਗਾ ਹੈ, ਇਹ ਕਦੋਂ ਕੁ ਲਾਇਆ ਤੁਸੀਂ? ਔਰ
ਇਹ ਸਾਡੀ ਸੁਰਤ 'ਚ ਲੱਗਿਆ ਜੀ।
ਅੱਛਾ ਜੀ।
ਇਹ ਮੇਰਾ ਖਿਆਲ ਹੈ ਇਹ ਕੋਈ 82, 80, 82 ਦੇ ਲਾਗੇ ਛਾਗੇ, 80 ਦੇ ਲੱਗਿਆ।
ਅੱਛਾ ਜੀ, ਕਾਫੀ ਪੁਰਾਣਾ ਲੱਗਾ।
ਹਾਂ ਜੀ, ਹਾਂ ਜੀ, ਹਾਂ ਜੀ।
ਜੀ ਜੀ ਜੀ।
ਤੇ ਇੱਥੇ ਦੋ ਕੁ ਟ੍ਰੈਜਡੀਆਂ ਹੋ ਗਈਆਂ ਸੀ, ਇਸ ਕਰਕੇ।
ਉਸ ਕਰਕੇ ਕੀਤਾ।
ਹਾਂ, ਬਸ ਇਸ ਤਰ੍ਹਾਂ ਕਰਕੇ।
ਬਿਲਕੁਲ ਬਿਲਕੁਲ।
ਹਾਂ।
ਲੇਕਿਨ ਮੈਂ ਕਈ ਵਾਰੀ ਦੇਖਦਾ ਕਿ ਦਿਨ ਸੁੱਧ ਤੇ ਉੱਪਰ ਹੈ ਨਾ ਖਵਾਜਾ ਜੀ ਦੇ ਨਾਮ ਦਾ ਇੱਕ ਚਿਰਾਗ ਬਾਲਦੇ ਆ, ਮੇਰਾ ਖਿਆਲ ਲੱਗਦਾ ਕਿ ਹੁਣ ਦੀਵਾਲੀ
ਲੰਘ ਕੇ ਗਿਆ। ਇਹ ਦੇਖਣੇ ਵਾਲਾ ਹੁੰਦਾ ਜੀ, ਇਹ ਬੜਾ ਮਨਮੋਹਕ ਦ੍ਰਿਸ਼ ਬਣਦਾ। ਇੱਥੇ ਦੀਵੇ ਦੀਵੇ ਹੁੰਦੇ, ਲਾਈਟ ਹੀ ਲਾਈਟ ਹੁੰਦੀ ਹੈ। ਕਿਆ ਬਾਤ ਹੈ ਜੀ,
ਕਿਆ ਬਾਤ ਹੈ, ਮਾਹੌਲ ਦੇਖੋ।
ਜਿਹੜਾ ਤੁਸੀਂ ਇਹ ਕਿਹਾ ਵੀ ਇਹਨੂੰ ਜਾਲ ਕਿਉਂ ਲੱਗਾ? ਮੇਰੇ ਪਿੰਡ ਦੇ ਵਿੱਚ ਖੁਦ ਖੂਹੀ ਸੀ।
ਹਾਂ ਹਾਂ।
ਜਦੋਂ ਨਲਕੇ ਆ ਗਏ, ਘਰ ਘਰ ਨਲਕੇ ਆ ਗਏ ਜਿਹੜਾ ਮੇਲਾ ਸੀ ਉਹ ਵਿਛੜ ਗਿਆ, ਘਰਾਂ 'ਚ ਰਹਿ ਗਿਆ।
ਹਾਂ, ਜੀ,
ਕਿੱਥੇ ਤਾਂ ਲੱਜ ਦੀ ਵਾਰੀ ਕਦੋਂ ਆਉਣੀ ਹੈ, ਤੇ ਕਿੱਥੇ ਘਰੜੇ ਜਿਹੜੇ ਆ, ਤੇ ਜੇ ਬਾਲਟੀ ਡਿੱਗ ਪਈ ਤਾਂ ਉਹਦੇ ਲਈ ਕੁੰਡਾ ਵੀ ਚਾਹੀਦਾ ਕੱਢਣ ਲਈ।
ਹਾਂ, ਲਾਈਨਾਂ
ਤੇ ਇਸ ਕਰਕੇ ਉਹ ਜਦੋਂ ਘਰ ਘਰ ਨਲਕੇ ਆ ਗਏ ਤਾਂ ਇਹ ਫੇਰ ਸ਼ਮਸ਼ਾਨ ਘਾਟ ਦੇ ਵਿੱਚ ਬਦਲ ਗਏ ਇਹ ਤੀਰਥ ਜਿਹੜੇ ਸੀ, ਇਹ ਤਾਂ ਕਰਕੇ ਸ਼ਮਸ਼ਾਨ ਘਾਟ 'ਚ ਬਦਲੇ ਕਿ ਜਿੰਨ ਘਰ 'ਚ ਲੜਨਾ, ਜਿਹਨੇ ਕੁਛ ਕਰਨਾ, ਉਹਨਾਂ ਆ ਕੇ ਛਾਲ ਮਾਰ ਦੇਣੀ ਹੈ।
ਜੀ। ਹਾਏ ਹਾਏ, ਹਾਂ,
ਤੇ ਇੱਥੇ ਤਾਂ ਫਿਰ ਲਾਜੀ ਭਰਾ ਕੇ ਕੱਢਣਾ ਪੈਣਾ, ਬੱਚੇ ਤਾਂ ਬਣਨ ਲਈ ਕੁਛ ਹੈ ਨਹੀਂ ਸੀ।
ਬਿਲਕੁਲ।
ਇਸ ਕਰਕੇ ਇਹਨਾਂ ਚੀਜ਼ਾਂ ਨੂੰ ਉਦੋਂ ਜਦੋਂ ਲੋਕਾਂ ਦਾ ਕਦਰ ਘਟ ਗਈ ਤਾਂ ਇਹ ਕਨਵਰਟ ਹੋ ਗਈਆਂ ਚੀਜ਼ਾਂ। ਇਸ ਕਰਕੇ ਹਾਲੇ ਵੀ ਚਲੋ ਇਹਨਾਂ ਨੇ ਬਹੁਤ ਚੰਗਾ ਕੀਤਾ ਆ ਕਿ ਜਾਲ ਲਾਇਆ ਉੱਤੇ ਕਿ ਕੋਈ ਬੰਦਾ ਇਦਾਂ ਦੀ ਹਰਕਤ ਨਾ ਕਰੇ, ਇਸ ਕਰਕੇ ਹੀ ਇਹ ਚੀਜ਼ਾਂ ਘਟੀਆਂ।
ਸੋ ਸਾਹਿਤਕਾਰ ਸੁਰਜੀਤ ਸੁਮਨ ਜੀ ਵੀ ਮੇਰੇ ਨਾਲ ਨੇ। ਉਹਨਾਂ ਦੀਆਂ ਵੀ ਕਵਿਤਾਵਾਂ ਵਿੱਚ, ਗੀਤਾਂ ਵਿੱਚ, ਗਜ਼ਲਾਂ ਵਿੱਚ, ਨਜ਼ਮਾਂ ਦੇ ਵਿੱਚ ਕਈ ਵਾਰੀ ਦੇਖਿਆ ਹੈ ਕਿ ਪੁਰਾਣੇ ਉਸ ਰਿਸ਼ਤਿਆਂ ਨੂੰ ਲੈ ਕੇ, ਪੁਰਾਣੀਆਂ ਚੀਜ਼ਾਂ ਨੂੰ ਲੈ ਕੇ, ਪੁਰਾਣੇ ਮਾਹੌਲ ਨੂੰ ਲੈ ਕੇ ਵੀ ਇਹਨਾਂ ਨੇ ਬਹੁਤ ਸਾਰੀਆਂ ਕਵਿਤਾਵਾਂ ਨੂੰ ਆਪਣਾ ਹਿੱਸਾ ਬਣਾਇਆ ਹੈ। ਸੁਮਨ ਜੀ, ਮਤਲਬ ਮਾਹੌਲ ਦੇਖ ਕੇ ਮੈਂ ਤਾਂ ਬਹੁਤ ਖੁਸ਼ ਹੋਇਆ ਸਰ।
ਸਹੋਤਾ ਸਾਹਿਬ, ਤੁਸੀਂ ਕਿਉਂਕਿ ਥੀਏਟਰ ਨਾਲ ਜੁੜੇ ਹੋਏ ਰਹੇ ਆ ਤੇ ਇਸ ਕਰਕੇ ਇਹਨਾਂ ਚੀਜ਼ਾਂ ਦਾ ਸਾਨੂੰ ਇਸ ਤਰ੍ਹਾਂ ਲੱਗਦਾ ਕਿ ਅਸਲ ਦੇ ਵਿੱਚ ਇਹ ਹੈ ਵੀ ਪੁਰਾਣੇ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਕਿ ਖੂਹ ਨੂੰ ਖੂਹ ਨਹੀਂ ਮਿਲਦਾ, ਬੰਦੇ ਨੂੰ ਬੰਦਾ 100 ਕੋਹ ਤੇ ਮਿਲ ਜਾਂਦਾ। ਇਹ ਇੱਕ ਸਾਡੇ ਗੀਤਾਂ ਵਿੱਚ ਵੀ, ਸਾਡੇ ਸਾਹਿਤ ਦੇ ਵਿੱਚ ਵੀ ਬਹੁਤ ਵਾਰ ਖੂਹ ਦਾ ਤੇ ਟੋਬਿਆਂ ਦਾ ਜ਼ਿਕਰ ਆਉਂਦਾ, ਜਿਵੇਂ ਮਲਕੀ ਖੂਹ ਦੇ ਉੱਤੇ ਭਰਦੀ ਸੀ ਵੀ ਪਾਣੀ। ਉਹ ਸਾਡੇ ਅਸੀਂ ਗੀਤ ਸੁਣਦੇ ਰਹੇ ਹਾਂ। ਇਹ ਸਾਡੇ ਸਾਹਿਤ ਦੇ ਵਿੱਚ ਇਹ ਸਾਰਾ ਕੁਝ ਹੈ। ਪਰ ਸਮੇਂ ਦੇ ਨਾਲ ਨਾਲ ਜਿਉਂ-ਜਿਉਂ ਅਸੀਂ ਤਰੱਕੀ ਕੀਤੀ ਹੈ, ਸਾਡਾ ਜਿਹੜੇ ਖੂਹ ਸੀਗੇ, ਟੋਬੇ ਸੀਗੇ, ਇਹ ਦੋਨੋਂ ਚੀਜ਼ਾਂ ਸਾਡੇ ਪਿੰਡਾਂ ਚੋਂ ਗਾਇਬ ਹੋ ਗਈਆਂ। ਜਿਨ੍ਹਾਂ ਦੇ ਨਾਲ ਕੀ ਹੁੰਦਾ ਸੀਗਾ, ਸਾਡੇ ਪਿੰਡਾਂ ਦੇ ਵਿੱਚ ਪਾਣੀ ਸੀਗਾ ਜਾਂ ਲੋਕ ਉਹਨੂੰ ਵਰਤਦੇ ਹੁੰਦੇ ਸੀਗੇ, ਸਾਂਝੇ ਤੌਰ ਤੇ ਵਰਤਦੇ ਹੁੰਦੇ, ਇੱਕ ਸਾਂਝ ਸੀ ਖੂਹ ਦੀ, ਚੁੱਲ੍ਹੇ ਦੀ ਸਾਂਝ ਹੁੰਦੀ ਸੀ। ਇਸ ਤਰ੍ਹਾਂ ਜਿਹੜੀਆਂ ਇਹ ਸਾਂਝਾਂ ਸੀਗੀਆਂ, ਹੌਲੀ ਹੌਲੀ ਸਾਡੇ ਰਿਸ਼ਤਿਆਂ ਦੇ ਵਿੱਚ ਤਰੇੜਾਂ ਆਈਆਂ, ਉਹਨਾਂ ਵਿੱਚੋਂ ਮਾਮੀਆਂ, ਭੂਆ, ਸੱਸਾਂ ਜਾਂ ਜੋ ਵੀ ਸੀ ਰਿਸ਼ਤੇ ਗਏ। ਸਾਡੇ ਆਮ ਤੌਰ ਤੇ ਕੀ ਹੁੰਦਾ ਸੀਗਾ, ਖੂਹਾਂ ਟੋਬਿਆਂ ਤੇ ਮਿਲਦੇ ਹੁੰਦੇ ਸੀ ਸਾਰੇ ਪੁਰਾਣੇ ਸਮੇਂ ਦੇ ਵਿੱਚ।
ਜੀ
ਫਿਰ ਸਾਡੇ ਨਲਕੇ ਆਏ, ਫਿਰ ਖੂਹਾਂ ਵੱਲੋਂ ਉਸ ਤਰ੍ਹਾਂ ਚਲਾ ਗਿਆ। ਖੂਹ ਸਾਡੀ ਮੌਤ ਦਾ ਕਾਰਨ ਬਣ ਗਿਆ। ਇਹ ਸਾਡੀ ਮੌਤ ਦਾ ਕਾਰਨ ਬਣਨ ਕਰਕੇ ਹੀ ਖੂਹ ਅੱਜ ਢਕੇ ਗਏ ਨੇ।
ਬਿਲਕੁਲ।
ਤੇ ਬਹੁਤ ਸਾਰੇ ਥਾਵਾਂ ਦੇ ਉੱਤੋਂ ਗਏ ਨੇ। ਜੇ ਆਪਾਂ ਨੇ ਇਹਦੇ ਵਿੱਚ ਮੈਂ ਹੁਣ ਨਜ਼ਰ ਮਾਰੀ ਹੈ ਤੇ ਇਹਦਾ ਜਿਹੜਾ ਪਾਣੀ ਦਾ ਲੈਵਲ ਆ, ਉਹ ਬਹੁਤ ਡਾਊਨ ਆ, ਮੈਨੂੰ ਤਾਂ ਦਿਸਦਾ ਹੀ ਨਹੀਂ ਹੈਗਾ।
ਦਿਸਦਾ ਹੀ ਨਹੀਂ ਹੈ।
ਇਹਦੇ ਵਿੱਚ ਜਿਹੜੇ ਹੈਗੇ ਆ ਰੁੱਖ ਜੰਮੇ ਆਏ ਨੇ, ਜਿਵੇਂ ਪਿੱਪਲ ਆ ਗਏ ਆ। ਮੈਨੂੰ ਯਾਦ ਆ ਸਾਡੇ ਪਿੰਡ ਖੂਹ ਹੁੰਦੇ ਸੀਗੇ, ਪਰ ਉਹ ਹੁਣ ਅੱਜ ਨਹੀਂ ਰਹੇ ਹੈਗੇ। ਸਾਨੂੰ ਇਹਨਾਂ ਦੀ ਜ਼ਰੂਰਤ ਨਹੀਂ ਰਹੀ। ਜਦੋਂ ਸਾਨੂੰ ਜ਼ਰੂਰਤ ਨਹੀਂ ਰਹੀ ਤਾਂ ਫਿਰ ਪਾਣੀ ਤਾਂ ਜਾਣਾ ਹੀ ਸੀਗਾ। ਇਹਨਾਂ ਦਾ ਬਹੁਤ ਮਿੱਠਾ ਪਾਣੀ ਹੁੰਦਾ ਸੀ।
ਬਿਲਕੁਲ। ਅੱਛਾ, ਮੈਂ ਵੀ ਇਹ ਵੀ ਸੁਣਿਆ ਦੋਸਤੋ ਕਿ ਜਦੋਂ ਕਿਸੇ ਪਿੰਡ ਨੂੰ ਬੰਨ੍ਹਿਆ ਜਾਂਦਾ ਸੀ ਤਾਂ ਸਭ ਤੋਂ ਪਹਿਲਾਂ ਖੂਹ ਜਿਹੜਾ ਹੈ ਉਸ ਦਾ ਇੰਤਜ਼ਾਮ ਕੀਤਾ ਜਾਂਦਾ, ਮਤਲਬ ਪਾਣੀ ਦਾ ਇੰਤਜ਼ਾਮ ਕੀਤਾ ਜਾਂਦਾ ਸੀ। ਅੱਜ ਜੋਗੇਵਾਲ ਖਾਸ ਕਰਕੇ ਬਿਲਕੁਲ ਨਜ਼ਦੀਕ ਬਲਾਚੌਰ ਹੈ ਜੀ, POSU-NAMA YouTube channel ਦੀ ਟੀਮ ਪਹੁੰਚੀ ਹੈ। ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ, ਔਰ ਸਾਡੇ ਨਾਲ ਹੀ ਸ਼੍ਰੀ ਅਮਰ ਚੰਦ ਜੀ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮੋਹਾਲੀ ਤੋਂ ਪ੍ਰੈਜ਼ੀਡੈਂਟ ਨੇ, ਔਰ ਸੁਮਨ ਜੀ, ਜਿਹੜੇ ਕਿ ਇਸ ਸਮੇਂ ਸੰਨੀ ਇਨਕਲੇਵ ਦੇ ਵਿੱਚ ਕਿਤੇ ਨਾ ਕਿਤੇ ਇਹ ਸਭ ਕੁਝ ਦੇਖ ਰਹੇ ਨੇ। ਔਰ ਸਵਾਲ ਇੱਥੇ ਇਹੀ ਪੈਦਾ ਹੁੰਦਾ ਹੈ ਵੀ ਕਿਤੇ ਨਾ ਕਿਤੇ ਜਿਹੜੀ ਸਾਡੀ ਵਿਰਾਸਤ ਹੈ, ਅਮੀਰ ਵਿਰਾਸਤ ਹੈ, ਮੈਂ ਉਹਨਾਂ ਪਿੰਡਾਂ ਨੂੰ, ਪਿੰਡਾਂ ਦੇ ਲੋਕਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਜਿਹੜੇ ਪਿੰਡ ਦੇ ਲੋਕਾਂ ਨੇ ਇਹ ਸਾਰੀ ਵਿਰਾਸਤ ਨੂੰ ਸੰਭਾਲਿਆ ਹੋਇਆ ਹੈ। ਔਰ ਕਈ ਵਾਰ ਮਤਲਬ ਜਦੋਂ ਸਟੈਪ ਅਜਿਹਾ ਚੱਕ ਲੈਂਦੇ ਕਿ ਖੂਹ 'ਚ ਛਾਲ ਮਾਰ ਦਿੱਤੀ, ਤਾਂ ਉਸ ਪਹਿਲਾਂ ਜਾਲ ਜਿਹੜੇ ਬੰਨ੍ਹਣੇ ਸੁਭਾਵਿਕ ਬਣ ਜਾਂਦੇ ਨੇ। ਜੀ ਸਰ।
ਸਹੋਤਾ ਸਾਹਿਬ, ਜਿਹੜੇ ਗੁਰੂਆਂ ਨੇ ਵੀ ਪਹਿਲਾਂ ਸ਼ਹਿਰ ਵਸਾਏ, ਹਾਂ, ਪਿੰਡ ਵਸਾਏ, ਜਿਹਨੂੰ ਅਸੀਂ ਬੌਲੀ ਕਹਿੰਦੇ ਸੀ ਵੀ ਬੌਲੀ ਲਾਈ ਹੈ, ਉਹ ਪਾਣੀ ਦਾ ਇੰਤਜ਼ਾਮ ਕਰਦੇ ਸੀ। ਤਰਨ ਤਾਰਨ ਦੇ ਵਿੱਚ ਗੁਰੂਆਂ ਨੇ ਸਭ ਤੋਂ ਵੱਡਾ ਤਲਾਬ ਬਣਾਇਆ।
ਜੀ, ਜੀ।
ਕਿਉਂ? ਕਿਉਂਕਿ ਦਿੱਲੀ ਤੋਂ ਲਾਹੌਰ ਨੂੰ ਜਾਂਦੀ ਸੰਗਤ ਜਿਹੜੀ ਹੈ, ਉਹਦਾ ਪਾਣੀ ਦਾ ਇੰਤਜ਼ਾਮ ਹੋ ਸਕੇ, ਪਾਣੀ ਪੀਣ ਦਾ ਪ੍ਰਬੰਧ ਹੋ ਸਕੇ। ਸੋ ਪਾਣੀ ਇੱਕ ਜਿਹੜਾ ਆ ਬੰਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਤੇ ਇਸ ਕਰਕੇ ਪਾਣੀ ਦਾ ਪ੍ਰਬੰਧ ਜਿਹੜਾ ਆ ਉਹ ਗੁਰੂਆਂ ਦੇ ਇਤਿਹਾਸ ਦੇ ਨਾਲ ਵੀ ਆ, ਉਹ ਪਹਿਲਾਂ ਵੀ ਸੀਗਾ। ਤੇ ਇਸੇ ਕਰਕੇ ਤੀਰਥ ਲੋਕ ਪਰਸਣ ਜਾਂਦੇ ਸੀ ਵੀ ਉੱਥੇ ਕੋਈ ਨਾ ਕੋਈ ਕਾਰਨ ਹੋਇਆ, ਜੇ ਚਾਹੇ ਗੁਰੂ ਉੱਥੇ ਪਹਿਲਾਂ ਆਏ ਆ, ਚਾਹੇ ਕੋਈ ਆਏ, ਕਿਉਂਕਿ ਹਰ ਕਾ ਦਾਸ ਜਿਹੜਾ ਆ, ਉਹਦੇ ਕਰਕੇ ਜਿੱਥੇ ਉਹਦੇ ਪੈਰ ਪੈ ਗਏ, ਉੱਥੇ ਤੀਰਥ ਬਣ ਗਿਆ। ਉਹ ਜਦੋਂ ਤੀਰਥ ਬਣ ਗਿਆ, ਉੱਥੇ ਪਾਣੀ ਦਾ ਪ੍ਰਬੰਧ ਹੋ ਗਿਆ। ਬਿਲਕੁਲ। ਸੋ ਜੇ ਅੱਜ ਗੁਰੂਆਂ ਨੇ, ਆਪਾਂ ਹਰਮੰਦਰ ਸਾਹਿਬ ਜਾਂਦੇ ਆਂ, ਜਿਹੜਾ ਤਲਾਬ ਆ, ਹਾਂ, ਜਦੋਂ ਉਹਦੇ ਵਿੱਚ ਨਹਾਉਂਦੇ ਆ, ਜਾਤ ਪਾਤ ਖਤਮ ਆ।
ਬਿਲਕੁਲ।
ਉੱਥੇ ਕੌਣ ਪੁੱਛਦਾ ਵੀ ਕੌਣ ਨਹਾਉਂਦਾ?
ਨੋ ਜੀ।
ਇਸ ਕਰਕੇ ਇੱਕ ਬੜਾ ਵੱਡਾ ਉਹਨਾਂ ਦਾ ਇਹਦੇ ਵਿੱਚ ਬੈਕਗਰਾਉਂਡ ਸੀਗੀ ਕਿ ਜਾਤਾਂ ਅਸੀਂ ਖਤਮ ਕਰਨੀਆਂ।
ਬਿਲਕੁਲ, ਬਿਲਕੁਲ। ਔਰ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਇਹਦਾ ਜਿਹੜਾ ਚੱਕਰ ਲਾ ਕੇ ਟਰਾਲੀ ਸ਼ਾਟ ਲੈ ਲਵੇ, ਤਾਂ ਕਿ ਜਿਹੜਾ ਇਹ ਵਿਰਾਸਤ ਹੈ ਸਾਡੀ, ਜਿਹੜੀ ਪਿੰਡ ਵਾਸੀਆਂ ਨੇ ਅਜੇ ਵੀ ਸੰਭਾਲੀ ਹੋਈ ਹੈ। ਔਰ ਵੱਡੀ ਗੱਲ ਇੱਥੇ ਹੈ ਕਿ ਜਾਲ ਲਾਉਣ ਲਈ ਉਹਨਾਂ ਨੂੰ ਮਜਬੂਰ ਹੋਣਾ ਪਿਆ, ਵਰਨਾ ਇਹੋ ਜਿਹੀ ਜਿਹੜੀ ਵਿਰਾਸਤ ਹੈ ਉਹ ਸਾਨੂੰ ਬਹੁਤ ਘੱਟ ਪਿੰਡਾਂ ਦੇ ਵਿੱਚ ਮਿਲਦੀ ਹੈ। ਜਾਂ ਤਾਂ ਪੂਰ ਦਿੱਤੇ ਜਾਂਦੇ ਹੈ ਜਾਂ ਫਿਰ ਮਤਲਬ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਇਸ ਤਰ੍ਹਾਂ ਢੱਕ ਦਿੱਤਾ ਜਾਂਦਾ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੋਸ਼ਿਸ਼ ਹੋਰ ਕਰਾਂਗੇ ਕਿ ਤੁਹਾਨੂੰ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜੋ ਵੀ ਵਿਰਾਸਤ ਸਾਨੂੰ ਮਿਲਦੀ ਹੈ, ਅਸੀਂ ਉਹ ਲੈਂਦੇ ਰਹਾਂਗੇ ਔਰ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ ਪਿੰਡ ਜੋਗੇਵਾਲ ਨਜ਼ਦੀਕ ਬਲਾਚੌਰ ਤੋਂ।